ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਭੋਜੀਆਂ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਨੇੜੇ ਝਬਾਲ ਰਹਿ ਜਾਂਦਾ ਪਿੰਡ ਭੋਜੀਆਂ ਦੇ, ਪੰਜ ਬੜ ਪਿੰਡ ਲਾਗੇ ਆ। ਸੋ ਤਰਨਤਾਰਨ ਤੋਂ ਕੋਈ 15-14 ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ। ਕੋਈ ਭਰਾ ਆਪਣਾ ਮਾਲਵੇ ਵਾਲੀ ਸਾਈਡ ਤੋਂ ਆ ਰਿਹਾ, ਠੀਕ ਆ ਜੀ, ਭਿੱਖੀਵਿੰਡ ਥਾਣੀ ਵੀ ਤੁਸੀਂ ਵਿਜ਼ਿਟ ਕਰ ਸਕਦੇ ਜੇ, ਜਾਂ ਇਧਰੋਂ ਤਰਨਤਾਰਨ ਥਾਣੀ ਵੀ ਤੁਸੀਂ ਵਿਜ਼ਿਟ ਕਰ ਸਕਦੇ, ਠੀਕ ਹੈ। ਪਿੰਡਾਂ ਰਾਹੀਂ ਵੀ ਬਿਲਕੁਲ ਇਸ ਪਿੰਡ ਵਿਜ਼ਿਟ ਕਰ ਸਕਦੇ ਹੋ ਤੁਸੀਂ। ਭਾਜੀ ਜੋਗਿੰਦਰ ਸਿੰਘ ਉਹਨਾਂ ਦੇ ਫਾਰਮ ਤੇ ਆਇਆ ਦੋਸਤੋ, ਵਪਾਰ ਦਾ ਕੰਮ ਆ ਭਾਜੀ ਉਹਨਾਂ ਦਾ। ਪਸ਼ੂ ਰੂਟੀਨ ਦੇ ਵਿੱਚ ਹੀ ਇਹਨਾਂ ਦੇ ਕੋਲ ਆਉਂਦੇ ਆ ਵਿਕਰੀ ਵਾਲੇ। ਅੱਜ ਵੀ ਤੁਹਾਨੂੰ ਆਪਾਂ ਟੋਟਲ 3 ਵੈੜਾਂ ਦਿਖਾਉਣੀਆਂ ਨੇ, ਦੋ ਸੂਈਆਂ ਸਵਾਈਆਂ ਨੇ, ਇੱਕ ਗੱਬਣ ਵੈੜ ਆ, ਠੀਕ ਆ ਜੀ। ਤਿੰਨ ਨਾਗ ਆ, ਕੋਈ 2 4 2 4 5 ਨਾਗ ਜਿਹੜੇ ਆ ਇਹਨਾਂ ਦੇ ਕਿੱਲੇ ਤੇ ਮੌਜੂਦ ਹੁੰਦੇ ਆ। ਜਦੋਂ ਮਰਜ਼ੀ ਮੇਰਾ ਭਰਾ ਕਾਲ ਕਰੋ, ਸੰਪਰਕ ਕਰੋ, ਕੋਈ ਤੁਹਾਨੂੰ ਜਿਹੜੇ ਪਸ਼ੂ ਆ ਮਿਲ ਜਾਣਗੇ, ਪ੍ਰੋਵਾਈਡ ਹੋ ਜਾਣਗੇ, ਠੀਕ ਆ ਜੀ। ਜ਼ਿਆਦਾਤਰ ਵਹਿੜਾਂ ਗਾਵਾਂ ਇਸ ਕਿੱਲੇ ਤੇ ਆਉਂਦੀਆਂ ਰਹਿੰਦੀਆਂ ਨੇ। ਪੂਰੀ ਗੱਲਬਾਤ ਕਰਾਂਗੇ। ਤਰੀਕ ਅੱਜ 17 ਨਵੰਬਰ, ਸਮਾਂ ਕੋਈ ਦੁਪਹਿਰ ਦੇ 2 ਵਜੇ ਦਾ ਟਾਈਮ ਆ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਭਾਜੀ ਜੋਗਿੰਦਰ ਸਿੰਘ ਜੀ, ਸਤਿ ਸ੍ਰੀ ਅਕਾਲ ਮਹਾਰਾਜ।
ਸਤਿ ਸ਼੍ਰੀ ਅਕਾਲ। ਹੋਰ ਸੰਧੂ ਸਾਹਿਬ ਜੀ, ਚੜ੍ਹਦੀ ਕਲਾ, ਕਿਰਪਾ ਬਾਬੇ ਗੁਰੂ ਨਾਨਕ ਦੇਵ ਜੀ ਦੀ, ਉਹ ਵਾਹਿਗੁਰੂ ਗੁਰੂ ਰਾਮਦਾਸ ਦੀ।
ਭਾਜੀ ਕਾਇਮ ਸਿੱਧਾ? ਚਲੋ ਸ਼ੁਕਰ ਮਾਲਕ ਦਾ, ਸ਼ੁਕਰ ਮਾਲਕ ਦਾ ਭਾਜੀ। ਭਾਜੀ ਉਦੋਂ ਵੀ ਆਪਾਂ ਦੋ ਤਿੰਨ ਕੁ ਨਗ ਪਾਏ ਸੀਗੇ ਮਾਲ, ਉਸ ਤੋਂ ਬਾਅਦ ਵੀ ਕਈ ਪਸ਼ੂ ਵੇਚੇ ਆ ਜੀ।
ਹਾਂ, ਤਿੰਨ ਕੁ ਪਾਏ ਵੇਗੇ ਉਦੋਂ ਬਾਅਦ ਵੀ।
ਇਸੇ ਤਰ੍ਹਾਂ ਹੀ ਆ ਹਨਾ, ਜਦੋਂ ਕੰਮ ਤੁਰਿਆ ਹੋਵੇ, ਤੇਜ਼ੀ ਹੋਵੇ, ਉਦੋਂ ਮਾਲ ਤੁਰਿਆ ਆਉਂਦਾ, ਤੁਰਿਆ ਜਾਂਦਾ ਹਨਾ ਭਾਜੀ।
ਹਾਂਜੀ, ਤੁਰਿਆ ਜਾਂਦਾ। ਅੱਜ ਵੀ ਹੋਣ ਦਿਆ ਸੀ।
ਲਓ ਵੀ ਮਾਲ ਅੱਜ ਵੀ ਵੇਖ ਚੱਲਿਆ ਸੀਗਾ। ਚਲੋ ਪਸ਼ੂ ਸਾਫ ਸੁਥਰੇ ਆ ਜਿਹੜੇ, ਹਰੇਕ ਭਰਾ ਨੂੰ ਆਉਂਦਾ ਵੀ ਖਰੀਦਦਾਰੀ ਕਰੀਏ ਹਨਾ।
ਹਾਂਜੀ ਹਾਂਜੀ, ਖਰੀਦਦਾਰੀ ਕਰੀਏ।
ਤੇ ਅੱਜ ਭਾਜੀ ਦੋ ਵਹਿੜਾਂ ਆਪਣੇ ਕੋਲ ਜਿਹੜੀਆਂ ਸੂਈਆਂ ਨੇ, ਇੱਕ ਗੱਬਣ।
ਹਾਂ, ਇੱਕ ਗੱਬਣ ਜੀ,
ਠੀਕ ਆ ਜੀ। ਬਾਕੀ ਵਹਿੜਾਂ ਵੀ ਚਲੋ ਚੰਗੀਆਂ ਨੇ, ਪੜਤੇ ਬਿਲਕੁਲ ਜਾਇਜ਼।
ਬਿਲਕੁਲ ਜਾਇਜ਼, ਛੋਟੇ ਛੋਟੇ ਮੁੱਲ ਕਰਦੇ ਆਪਾਂ, ਜ਼ਿਆਦਾ ਵੱਡੇ ਨਹੀਂ ਕਰਿਆ।
ਲਓ ਜੀ, ਮੁੱਲ ਛੋਟੇ ਛੋਟੇ ਰਹਿਣਗੇ, ਮੋਟੇ ਤੌਰ ਤੇ ਕੈਮਰਾ ਮਾਰ ਕੇ ਇੱਕ ਵਾਰੀ ਤੁਹਾਨੂੰ ਦਿਖਾ ਦਿੰਦੇ ਆ।
ਹਾਂ, ਜ਼ਿਆਦਾ ਛੋੜ ਛੜਈ ਵਾਲੇ ਨਹੀਂ ਹੋਣੇ, ਆਪਾਂ ਉਨੇ ਕਰਦੇ ਜਿੰਨੇ ਕ ਆਪਾਂ ਜਾਇਜ਼ ਆ ਬਿਲਕੁਲ ਹੀ ਭਾਵ।
ਬਿਲਕੁਲ ਜੀ, ਬਿਲਕੁਲ।
ਬਾਕੀ ਦੁੱਧ ਜਿੰਨਾ ਦੱਸਾਂਗੇ ਓਨਾ ਮਾਲ ਥੱਲੇ ਆਪਣੇ ਥੱਲੇ ਹੋਊ।
ਠੀਕ ਆ ਜੀ। ਸੋ ਸ਼ੁਰੂਆਤ ਆਪਾਂ ਪਹਿਲਾਂ ਭਾਜੀ ਸੂਈਆਂ ਵਹਿੜਾਂ ਦਿਖਾਉਣੀਆਂ ਵੀਰਾਂ ਨੂੰ।
ਹਾਂਜੀ
ਦੋਸਤੋ ਬਾਕੀ ਤੁਹਾਡਾ ਵੀ ਫਰਜ਼ ਬਣਦਾ ਇੱਥੇ ਆਣ ਕੇ ਆਪਣੀ ਇੱਕ ਟਾਈਮ ਚੋਵੋ, ਦੋ ਟਾਈਮ ਚੋਵੋ। ਕੋਈ ਮੇਰਾ ਭਰਾ ਦੂਰ ਦਰਾਡੇ ਵਾਲਾ, ਠੀਕ ਆ ਜੀ, ਇੱਥੇ ਵੀਡੀਓ ਕਾਲ ਤੇ ਤੁਸੀਂ ਜਿਹੜੀ ਚਵਾਈ ਵੇਖ ਸਕਦੇ ਜੀ। ਕੋਈ ਭੂਰ ਛੱਟਾ ਦੂਜੀ ਤੀਜੀ ਗੱਲ ਉਹ ਆਪਾਂ ਵੀਡੀਓ ਦੇ ਵਿੱਚ ਕਲੀਅਰ ਕਰ ਦਿਆਂਗੇ। ਸ਼ੁਰੂਆਤ ਕਰਦੇ ਹਾਂ ਭਾਜੀ ਜੋਗਿੰਦਰ ਸਿੰਘ ਜੀ ਇਸੇ ਵੈੜ ਤੋਂ।
ਹਾਂਜੀ ਹਾਂਜੀ
ਵੱਡੀ ਵੈੜ ਆ, ਕੀ ਵੇਰਵਾ ਕ੍ਰੋਸ ਬਰੀਡ ਦੇ ਵਿੱਚ ਆ ਜੀ।
ਹਾਂਜੀ।
ਇਹਦਾ ਸੂਆ ਦੱਸ ਦਈਏ ਇੱਕ ਜੀ, ਦੂਜਾ ਸੂਆ।
ਇਹਦਾ ਸੂਆ ਦੂਜਾ ਸੰਧੂ ਸਾਹਿਬ। ਹਾਂਜੀ, ਅੱਜ ਤੀਜਾ ਦਿਨ ਜੇ, ਤੀਜਾ ਹੀ ਦਿਨ ਜੀ ਅੱਜ।
ਅੱਜ ਦਿਨ ਕਿੰਨੇ ਕੁ ਹੋ ਗਏ ਸੂਈ ਨੂੰ? ਤੀਜੇ ਦਿਨ। ਲਓ ਜੀ, ਦੂਜਾ ਸੂਆ, ਤੀਜਾ ਦਿਨ, ਬੱਚਾ ਮਗਰ ਆ ਗਿਆ।
ਹਾਂਜੀ, ਮਗਰ ਬੱਚਾ ਜੀ, ਨਾੜੂਆ ਨਾਲ ਜੇ, ਨਾਲ ਹੈ ਨਾੜੂਆ।
ਨਾੜੂਆ ਨਾਲ ਆ ਬੱਚੇ ਤੇ, ਨਾੜੂ ਨਾਲ ਦਿਖਾ ਦਿਓ, ਠੀਕ ਆ ਜੀ।
ਹਾਂਜੀ,
ਇਸ ਵਕਤ ਭਾਜੀ ਬੌਲੇ ਦੀ ਸਥਿਤੀ ਕੀ ਹੈ?
14 ਤੋਂ 15 ਕਿਲੋ ਬੋਲਾ।
ਲਓ ਜੀ, 14-15 ਕਿਲੋ ਬੋਲਾ, ਠੀਕ ਆ ਜੀ।
ਹਾਂ
ਬਾਕੀ ਕੱਦ ਕੁੱਦ ਵੱਡਾ, ਠੀਕ ਆ ਜੀ। ਬਾਕੀ ਢਾਂਚਾ ਤੁਹਾਡੇ ਸਾਹਮਣੇ ਆ, ਥੋੜਾ ਸੂਸਵਾ ਦੇ ਵਿੱਚ ਆ।
ਹਾਂਜੀ,
ਬਾਕੀ ਵੈੜ ਲੰਬਾਈ ਲੰਬੂਈ ਦੀ ਚੰਗੀ ਆ। ਇੱਧਰ ਇੱਕ ਪਾਸਿਓਂ ਤੁਸੀਂ ਸਾਹਮਣੇ ਦੇਖ ਰਹੇ ਜੇ, ਥਣ ਗੁੱਲ ਪੂਰਾ ਕਾਇਮ ਆ, ਚਾਰੇ ਥਣ, ਕੋਈ ਪੋੜ ਛਾਂਗ ਨਹੀਂ, ਠੀਕ ਆ ਜੀ। ਕੋਈ ਬੱਚੀ ਐਕਸਟਰਾ ਕੋਈ ਨਾਲ ਨਹੀਂ ਲੱਗੇਗੀ, ਚਾਰੇ ਥਣ ਮੋਟਾ ਥਣ ਲੱਗਾ। ਤੇ 15 16 15 16 ਕਿਲੋ ਬੋਲਾ ਜੀ।
ਹਾਂ, ਬਸ ਇਹਨਾਂ ਬੋਲਾ ਹੀ ਹੈ ਜੀ।
ਠੀਕ ਹੈ ਭਾਜੀ, ਬਸ ਠੀਕ ਆ।
ਚੱਲੂ 20 ਤੋਂ ਪਲੱਸ ਹੀ ਗਾਂ ਜੇ, ਅਜੇ ਰੁੱਕ ਕੇ ਥੋੜੇ ਦਿਨ, ਅਜੇ ਤਾਂ ਤਾਜ਼ੀ ਸੂਈ ਗਾਂ।
ਬਿਲਕੁਲ ਜੀ, ਬਿਲਕੁਲ।
ਬਾਕੀ ਆ ਜਿਹੜਾ ਲੱਖ ਲੋਕ ਇਹ ਟੀਕਾ ਹੀ ਇਦਾਂ ਦਾ ਸ਼ੁਰੂ ਦਾ ਚ ਕੋਈ ਉਹ ਚੀਜ਼ ਨਹੀਂ ਹੁੰਦੀ, ਟੀਕੇ ਇਦਾਂ ਦੇ ਆਉਂਦੇ ਪਹਿਲਾਂ, ਬਣਤਰ ਹੀ ਇਹਨਾਂ ਡੰਗਰਾਂ ਦੀ ਇਦਾਂ ਦੀ ਆਉਂਦੀ ਹੈ।
ਥੋੜਾ ਇਹਨਾਂ ਦਾ ਬਾਡੀ ਸਟਰਕਚਰ ਬਣਤਰ ਹੀ ਇਦਾਂ ਦੀ ਆ ਵੈੜਾਂ ਦੀ। ਲੈ ਵੀ ਪੁੱਤ, ਮਾਰ ਕੇ ਕੈਮਰਾ ਚੰਗੀ ਤਸੱਲੀ ਨਾਲ ਦਿਖਾ ਦੇ।
ਹਾਂ, ਮੋੜ ਲਾ।
ਲੇਵੇ ਦੀ ਆਹ ਕੁਆਲਿਟੀ ਆ, ਵੇਨ ਸਮੂਨ ਦੋਸਤੋ ਮੋਟੀ ਆ, ਨਾੜ ਨੂੜ ਤੁਸੀਂ ਵੇਖੋਗੇ ਹਵਾਨੇ ਲੇਵੇ ਤੇ ਮੋਟੀ ਦਿਖਾਈ ਦਊਗੀ ਤੁਹਾਨੂੰ।
15 16, 15 ਤੋਂ ਪਲੱਸ ਇਸ ਵਕਤ ਬੌਲਾ ਅੱਜ ਦੂਜੇ ਦਿਨ ਤੀਜੇ ਦਿਨ ਦੀ ਸੂਈ ਦੇ ਥੱਲੇ। ਆਹ ਦੇਖੋ, ਥੋੜਾ ਸਾਂਭਣ ਸੂੰਭਣ ਵਾਲੀ ਆ ਵਹਿੜ ਗਾਂ ਹਨਾ।
ਸਾਂਭਣ ਵਾਲੀ ਹੈ, ਦੁੱਧ ਵਾਲੀ ਬੜੀ ਵੱਛੀ।
ਆ ਵਹਿੜ ਗਾਂ ਸਾਂਭਣ ਵਾਲੀ ਆ। ਕੋਈ ਮੇਰਾ ਭਰਾ ਚਲੋ ਹੁਣ ਸੂਈ ਸਵਾਈ ਆ, ਕੋਈ ਸੂਈ ਸਵਾਈ ਲੈ ਕੇ ਜਾਊਗਾ ਕੱਲ ਨੂੰ, ਮੇਰਾ ਵੀਰ ਕੋਈ ਚੰਗੀ ਕੇਅਰ ਕਰੇ, ਚੰਗੀ ਸਾਂਭ ਸੰਭਾਲ ਕਰੇ, ਜਿਹੋ ਜਿਹਾ ਦੋਸਤੋ ਪਾਲਾਂਗੇ ਉਹੋ ਜਿਹਾ ਦੁੱਧ ਲੈ ਲਾਂਗੇ, ਠੀਕ ਆ ਜੀ।
ਹਾਂ,
ਵਹਿੜਾਂ ਤਾਂ ਕਰਮ ਵਾਲੀਆਂ ਦੀ ਖਾਸੀਅਤ ਆ, ਜਿੰਨਾ ਕੁ ਆਪਾਂ ਪਾਉਣੇ ਆ ਓਨਾ ਕਰਮ ਵਾਲੀਆਂ ਦੇ ਦਿੰਦੀਆਂ ਨੇ, ਠੀਕ ਆ।
ਚੋਣ ਚਵਾ ਸੰਧੂ ਸਾਹਿਬ ਬਹੁਤ ਚੰਗਾ ਵਾ।
ਠੀਕ ਆ ਵੀ ਮਤਲਬ ਕੋਈ ਨਜਾਇਜ਼ ਗੱਲ ਕਰੀਏ ਉਸ ਤਰ੍ਹਾਂ ਦੀ ਭੂਰ ਛੱਟੇ ਵਾਲੀ ਗੱਲ ਨਹੀਂ ਗੀ।
ਕੋਈ ਕੋਈ ਗੱਲ ਨਹੀਂ ਐ, ਫੁੱਲ ਗਰੰਟੀ ਭੂਰ ਛੱਟੇ ਦੀ। ਤੇ ਬਾਕੀ ਲੱਤ ਨਹੀਂ ਪੁੱਟਦੀ, ਰੱਸੀ ਨਹੀਂ ਪਾਈਦੀ, ਆਪਾਂ ਨਾ ਪਾਉਣੀ ਐਦਾਂ ਨਿਆਣਾ ਚੋਲੇ ਸਿਆਣਾ ਚੋਲੇ, ਕੋਈ ਗੱਲ ਹੀ ਨਹੀਂ ਹੈਗੀ ਇਹਨੂੰ।
ਠੀਕ ਆ, ਠੀਕ ਆ। ਆ ਠੀਕ ਆ ਵੀ ਉਸ ਤਰ੍ਹਾਂ ਵੀ ਠੰਡੀ ਮਿੱਠੀ ਧੀਰੀ ਆ ਪੂਰੀ।
ਹਾਂਜੀ ਹਾਂਜੀ,
ਲੈ ਵੀ ਜਸ਼ਨ ਪਰਲੇ ਬੰਨੇ ਬਹਿਣੀ ਇੱਕ ਬਹਿਣੀ ਵਾਲੇ ਪਾਸੇ, ਦੋ ਪਾਸੇ ਪੁੱਤ ਮਾਰ ਕੇ ਕੈਮਰਾ ਵਿਖਾ ਦੇ।
ਮਾਰ ਹੱਥ ਤੂੰ ਐਦਾਂ ਹੀ ਪੈ ਥੱਲੇ ਹੱਥ ਫੇਰੀ ਫਿਰ ਉਹ ਕੋਈ ਗੱਲ ਹੀ ਪਰਵਾਹ ਹੀ ਨਹੀਂ ਉਹਨੂੰ ਹੈਗੀ ਤੇ।
ਆਹ ਦੇਖੋ ਜੀ, ਠੀਕ ਆ ਜੀ। ਆਹ ਚੈੱਕ ਕਰੋ, ਠੀਕ ਆ ਜੀ।
ਹਾਂ, ਇੰਨੀ ਠੰਡੀ।
ਸੋ ਨਿੱਘੇ ਸੁਭਾਅ ਦੀ ਹੈ, ਪੂਰੀ ਠੰਡੀ ਧੀਰੀ ਆ ਕਰਮਾਂ ਵਾਲੀ, ਸੀਲ ਸਾਊ।
ਹਾਂ ਹਾਂਜੀ,
ਇਹਦਾ ਭਾਜੀ ਜੋਗਿੰਦਰ ਸਿੰਘ ਜੀ ਮੁੱਲ, ਇਹਦੀ ਡਿਮਾਂਡ ਕੀ ਕਰਦੇ ਆ, ਲੈਣ ਦੇਣ ਕੀ ਰੱਖਿਆ ਇਹਦਾ?
ਮੰਗਣ ਨੂੰ ਸੰਧੂ ਸਾਹਿਬ ਆਪਾਂ 65 ਮੰਗੀ ਜਾਈਏ, ਪਰ ਆਪਾਂ ਮੰਗਣਾ ਨਹੀਂ ਆ, ਆਪਾਂ ਦੇਣੀ 58,000 ਦੀ ਹੈ।
ਹਾਂਜੀ ਠੀਕ ਆ ਜੀ, 58,000 ਦੀ ਲੈ ਦੇ।
ਹਾਂਜੀ, 58,000 ਦੀ ਲੈ ਜੀ।
ਠੀਕ ਆ ਜੀ। ਲਓ ਜੀ 58,000 ਦੀ ਦੋਸਤੋ ਇਹ ਯੈਸ ਨੂੰ ਤੁਹਾਨੂੰ ਮਿਲ ਜੂਗੀ, ਲੈ ਤੇ ਜਿਹੜਾ 58,000 ਆ, ਠੀਕ ਆ। ਬਾਕੀ ਇਹ ਬਣਤਰ ਆ ਵੈੜ ਦੀ। ਹੁਣ ਇਸ ਵਕਤ ਬੌਲੇ ਦੀ ਸਥਿਤੀ ਤੁਹਾਨੂੰ ਦੱਸ ਹੀ ਦਿੱਤੀ ਆ। ਦੁੱਧ ਚਵਾਜੇ 20 ਚਵਾਜੇ 22, ਠੀਕ ਆ ਜੀ, ਪਲੱਸ ਚਵਾਜੇ, ਉਹ ਜਿਹੋ ਜੀ ਸੇਵਾ ਰਹੀ ਕਿਸੇ ਭਰਾ ਦੀ। ਤੇ ਲੈ ਦੇ ਸਿਰਫ ਯੈਸ ਨੂੰ ਜਿਹੜੀ ਅੱਜ ਵੀਰ ਹੋਣਾ ਕੀਤੀ ਹੈ, ਬਾਕੀ ਮੌਕੇ ਤੇ ਛੋਟਾ ਛਾਟਾ ਹੁੰਦੀਆਂ ਰਹਿਣਗੀਆਂ।
ਕੋਈ ਨਹੀਂ, ਉਹ ਭੈਣ ਭਰਾ ਦਾ ਮਾਣ ਕਰੀਦਾ ਹੀ ਆ ਥੋੜਾ ਬਹੁਤਾ, ਜਿਹੜਾ ਚੱਲ ਕੇ ਆਉਂਦਾ ਫਿਰ ਕਰਨਾ ਪੈਂਦਾ ਇਹਨਾਂ ਕਿਤੇ।
ਠੀਕ ਆ ਜੀ, ਠੀਕ ਆ ਜੀ, ਠੀਕ ਆ। ਬਾਕੀ ਆ ਠੰਡੀ ਧੀਰੀ।
ਬਿਲਕੁਲ ਠੰਡੀ, ਗੱਲ ਹੀ ਕੋਈ ਨਹੀਂ ਆ।
ਅੱਗੇ ਇੱਧਰ ਭਾਜੀ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਆਹ ਗਾਂ ਇਹ ਕਿਵੇਂ ਕਿੰਨਵਾਂ ਸੂਆ?
ਇਹ ਭਾਈ ਤੀਜਾ ਸੂਆ ਗਾਂ ਜੇ।
ਤੀਜਾ ਸੂਆ ਜੀ।
ਹਾਂਜੀ, ਪਰ ਮੁਕਾਬਲਾ ਲੱਖ ਰੁਪਏ ਵਾਲੀ ਗਾਂ ਦਾ ਕਰੂਗੀ।
ਠੀਕ, ਹਾਂ
ਤੇ ਦੁੱਧ ਹੈਗਾ 16 17, ਦੱਸਣਾ 15, ਮਿਣ ਕੇ ਦਿਆਂਗੇ 15।
ਅੱਛਾ ਜੀ,
ਜੇ 15 ਨਾ ਆਵੇ ਤੇਲ ਖਰਚਾ ਵੀ ਭੈਣ ਭਰਾ ਹੁੰਦਾ ਗਾ ਇਹਨੂੰ ਉਹਦੀ ਗੱਡੀ ਦਾ।
ਠੀਕ ਆ ਜੀ, ਠੀਕ ਆ।
ਹਾਂਜੀ,
ਅੱਜ ਦਿਨ ਕਿੰਨੇ ਦੱਸਿਆ ਸੂਈ ਨੂੰ?
ਇਹਨੂੰ 10 ਤੋਂ 11 ਦਿਨ ਹੋ ਗਏ ਮਗਰ ਵੱਛੀ ਜੇ।
ਲਓ ਜੀ ਲਾਲ ਰੰਗ ਦੇ ਵਿੱਚ ਮਗਰ ਵੱਛੀ ਆ, ਕੋਈ 10 11 12 ਦਿਨਾਂ ਦੀ ਸੂਈ ਆ, ਠੀਕ ਆ ਜੀ।
ਹਾਂ, ਵੱਛੀ ਜਰਸੀ ਦੀ ਵੱਛੀ ਪਾਈ ਜੇ।
ਤੇ 15 ਕਿਲੋ ਦੁੱਧ, ਬਾਕੀ ਗਰੰਟੀ ਤੁਹਾਨੂੰ ਤਸੱਲੀ ਇੰਨੀ ਕੁ ਦੇਤੀ ਆ। ਕੋਈ ਮੇਰਾ ਭਰਾ ਆਉਂਦਾ ਇੱਥੇ, ਇਹ ਨਹੀਂ ਵੀ ਜੇ 15 ਦੱਸਿਆ 11 12 ਨਿਕਲੇ ਤੇ ਤੇਲ ਪਾਣੀ ਦਾ ਖਰਚਾ ਵੀ ਕਿਸੇ ਭਰਾ ਦਾ।
ਹੋ 16 17, ਦੱਸਾਂਗੇ 15।
ਠੀਕ ਆ ਜੀ।
ਹਾਂਜੀ
ਬਾਕੀ ਥਣ ਵੇਖੋ, ਦੋਹਰਾ ਥਣ ਲੱਗਾ, ਅਗਲੇ ਪਿਛਲੇ ਥਣਾਂ ਦਾ ਸਾਈਜ਼ ਪੁੱਤ ਚੰਗੀ ਤਸੱਲੀ ਨਾਲ ਚੈੱਕ ਕਰਾ ਦਿਆ ਜੀ।
ਹਾਂਜੀ,
ਵਿਰਲ ਵੰਡ ਚੰਗੇ ਆ, ਬਾਕੀ ਕਿਸੇ ਰਕਮ ਦੀ ਛਿੱਟਾ ਭੂਰ ਨਹੀਂ ਕੋਈ।
ਮੈਂ ਨਾ ਕੋਈ ਰੱਸੀ ਪਾਉਣ ਦੀ ਇਹਨੂੰ ਵੀ ਲੋੜ ਨਹੀਂ, ਕੋਈ ਭੂਰ ਨਹੀਂ, ਛੱਟਾ ਨਹੀਂ, ਆਪ ਹੀ ਦੱਸੇਗਾ ਜੋ ਚੋਏਗਾ ਭੈਣ ਭਰਾ ਵੀ ਕਿੱਦਾਂ ਦੀ ਗਾਂ ਹੈ।
ਠੀਕ ਆ। ਲੈ ਵੀ ਪ੍ਰਭ ਖੋਲ ਦੇ, ਹਾਂ ਖੋਲ ਕੇ ਦਿਖਾ ਦਿੰਨੇ ਆ। ਹਾਈਟ ਮੀਡੀਅਮ ਦੇ ਵਿੱਚ ਆ, ਬਾਕੀ ਰੰਗ ਪ੍ਰਿੰਟ ਤੁਹਾਡੇ ਸਾਹਮਣੇ ਆ, ਵਾਈਟ ਤੇ ਕਾਲੀ ਡੱਬੀ ਆ, ਠੀਕ ਆ ਜੀ।
ਤਾਂ ਸਾਹਿਬ ਲੱਖ ਰੁਪਏ ਦੀ ਗਾਂ ਦਾ ਮੁਕਾਬਲਾ ਕਰੂਗੀ ਦੁੱਧ ਨਾਲ ਚੋਗੇ।
ਹਾਂ ਸੋ ਥਣ ਥੁਣ ਏਦਾਂ ਦਾ ਦੋਸਤੋ ਬਹੁਤ ਆਪਾਂ ਚਲੋ ਘੱਟ ਵਹਿੜਾਂ ਨੂੰ ਵੇਖਦੇ ਆ, ਥਣ ਥੁਣ ਦੀ ਕੁਆਲਿਟੀ ਚੰਗੀ ਆ।
ਹਾਂ,
ਤੇ ਦੁੱਧ ਹੋਵੇ ਨਾ ਹੋਵੇ ਤਾਂ 16 17 ਹੀ ਆ, ਪਰ 15 ਕਿਲੋ ਤੁਸੀਂ ਮੰਨ ਕੇ ਸੌਦਾ ਕਰਿਆ ਜੇ ਕਿ 15 ਕਿਲੋ ਦੀ ਸ਼ਹਿਦ ਦੀ ਤਸੱਲੀ ਉਹ ਆ ਵੀ ਜਿਹੜਾ ਬਿਲਕੁਲ ਠੰਡੇ ਕਰਕੇ ਬਿਲਕੁਲ ਭਾਂਡੇ ਦੇ ਵਿੱਚ ਪੈਣ ਵਾਲਾ ਦੁੱਧ ਆ, ਹੋਵੇ ਨਾ ਹੋਵੇ ਤਾਂ ਬਾਹਰ ਵਾਰੀ ਦੁੱਧ ਚਵਾਉਂਦੀ ਹੋਵੇ। ਤਾਂ ਥਣ ਵੀ ਕਰਮ ਵਾਲੇ ਨੂੰ ਗਲਾਸਾਂ ਵਰਗੇ ਲੱਗੇ ਹਨਾ।
ਮੈਂ ਨਾ ਬਹੁਤ ਜ਼ਿਆਦਾ ਆ।
ਹਾਂ ਲੈ ਵੀ ਕਰਾ ਦੇ ਚੈੱਕ, ਠੀਕ ਆ ਜੀ। ਆ ਲੈ ਪ੍ਰਭ, ਰੋਕ ਲਾ ਇੱਥੇ ਇੱਕ ਮਿੰਟ ਵੀਰੇ, ਮਾੜਾ ਰੋਕ ਲਾ, ਰੋਕ ਲਾ ਹੈ ਥੋੜਾ ਐ ਨੂੰ ਕਰਕੇ, ਕੋਈ ਨਹੀਂ ਵਿਖਾ ਦੇ ਇੱਕ ਵਾਰੀ ਤਸੱਲੀ ਨਾਲ, ਮਾੜਾ ਰੋਕ ਲਾ, ਕੋਈ ਨੀ ਕਾਹਲਾ ਪੈਂਦਾ ਪਸ਼ੂ, ਕੋਈ ਨਹੀਂ।
ਰੋਕ ਮਾੜੀ। ਨਾਕੇ ਮੁੱਕੀ ਮਾਰ। ਕਾਹਲੀ ਪੈਂਦੀਆਂ ਬੱਚੇ ਦਾ ਕਰਕੇ।
ਆਹ ਦੇਖੋ ਜੀ, ਠੀਕ ਆ। ਲੈ ਜੀ, ਬਾਕੀ ਨਖੇੜਾ ਨਖੂੜਾ ਚੈੱਕ ਕਰਾ ਦਿਓ, ਠੀਕ ਆ ਜੀ। ਚਾਰੇ ਥਣਾਂ ਦੇ ਵਿੱਚ ਨਖੇੜ ਚੰਗੇ ਆ, ਥਣ ਦੀ ਕੁਆਲਿਟੀ ਵਧੀਆ।
ਹਾਂ, ਇਹ ਨਾ ਕੋਈ ਇਹਨੂੰ ਸੂਈ ਪੱਕੀ ਸਮਝੇ, ਸੂਆ ਤੀਜਾ ਹੀ ਆ, ਦੰਦ ਐ ਲੋਹੇ ਵਰਗੇ ਪਹਾੜੀਆਂ ਵਰਗੇ ਦੰਦ ਆ, ਵਿਖਾ ਦੇ ਪੈ ਕੋਈ ਇਹ ਚ ਨਾ ਸਮਝ ਗੱਲ।
ਠੀਕ ਆ ਜੀ, ਠੀਕ ਆ। ਸੋ ਸੂਆ ਤੀਜਾ ਹੀ ਓਰੀਜਨਲ ਜਿਹੜਾ, ਠੀਕ ਆ ਜੀ। ਬਾਕੀ ਚਲੋ ਸਾਰੇ ਫਾਰਕੂ ਭਰਾ ਨੇ, ਭੱਜੀ ਫਿਰਦੀ ਕਰਮਾਂ ਵਾਲੀ, ਪਹਿਲਣ ਵੱਛੀਆਂ ਕੋਈ ਟੱਪਦੀ ਹੈਗੇ ਆ, ਤੋਰਾ ਤਾਰਾ ਚੰਗਾ।
ਹਾਂ, ਤੋਰਾ ਬੜਾ ਵਸ਼ੀ ਦਾ।
ਲੈ ਵੀ ਬਾਕੀ ਇਧਰੋਂ ਪੁੱਤ ਇਧਰੋਂ ਮਾਰ ਕੇ ਕੈਮਰਾ ਦਿਖਾ ਦਿਓ ਇੱਕ ਬਹਿਣੀ ਵਾਲੇ ਪਾਸਿਓਂ ਆ ਮਾਰੋ ਨਿਗਾਹ, ਠੀਕ ਆ ਜੀ। ਬਾਕੀ ਵੇਨਸ ਵੂਨਸ ਨਾੜ ਨੂੜ ਕਾਫੀ ਜ਼ਿਆਦੀ ਆ ਹਵਾਨੇ ਲੇਵੇ ਤੇ। ਸੋ ਸਟਾਰਟਿੰਗ ਹੀ ਆ, ਬਾਕੀ ਚਲੋ ਮਗਰ ਵੱਛੀ ਚੰਗੀ ਹੈ, ਮੇਰਾ ਭਰਾ ਕੋਈ ਪਲੱਸ ਪੁਆਇੰਟ ਆ, ਕੋਈ ਸਾਂਭ ਲੇ।
ਹਾਂਜੀ,
ਮਗਰ ਜਰਸੀ ਦੇ ਵਿੱਚ ਕ੍ਰਾਸ ਮਗਰ ਵੱਛੀ ਆ ਗਈ ਆ, 11-12 ਦਿਨਾਂ ਦਾ ਬੱਚਾ ਤੁਹਾਡੇ ਸਾਹਮਣੇ ਆ। ਤੇ ਇਹ ਭਾਜੀ ਜੋਗਿੰਦਰ ਸਿੰਘ ਜੀ ਕੀ ਡਿਮਾਂਡ ਰਹੂਗੀ ਇਹਦੀ, ਕੀ ਲੈ ਤੇ ਕਰਾਂਗੇ ਜੀ?
ਡਿਮਾਂਡ ਤਾਂ ਮੈਂ 57,000 ਕਰ ਗਿਆ, ਪਰ ਉਹ ਵੀ ਨਹੀਂ ਕਰਨਾ, ਆਪਾਂ 53,000 ਦੀ ਗਾਂ ਦੇ ਦੇਣੀ ਹੈ।
53,000 ਦੀ।
ਹਾਂ, ਤੇ 53 ਦੇ ਵੀ ਛੋਟ ਕਰਾਂਗੇ।
ਕੋਈ ਕਰਦੀ ਆ ਮੌਕੇ ਤੇ ਕਰਨੀ ਆ,
ਕਰਾ ਦਿਓ, ਕਰ ਦਿਓ ਸੰਧੂ ਸਾਹਿਬ, ਤੁਸੀਂ ਕਰ ਦਿਓ, ਤੁਸੀਂ ਕਰ ਦਿਓ ਅੱਜ,
ਕਰ ਦਈਏ ਮਾਨਾ ਤਾਂ ਪੂਰੀਆਂ ਹੈ। 53 ਦੀ ਦੇ ਦਈਏ ਕਿ ਹੋਰ ਥੱਲੇ ਕਰ ਦਈਏ ਮਾਨਤਨ ਕਰ ਮਾਨਾ 50 ਦੇ ਵਿੱਚੋਂ ਨਾ ਕਰੀਏ ਮਾਨਤਨ ਹੈ।
ਜਿੱਥੇ ਤੇਰਾ ਜੀ ਕਰਦਾ ਉੱਥੇ ਦੇ ਦੇ ਭਰਾ। ਨਹੀਂ 50 ਚ ਨਹੀਂ, ਵੇਖ ਲਾ,
ਚਲੋ ਫਿਰ ਡਾ ਦਈਏ ਜਿਹੜਾ 51,000 ਦੀ ਜਾਣ ਦਈਏ ਫਿਰ।
ਜਾਣ ਦਿਓ।
ਲਓ ਜੀ 51,000 ਦੀ ਲੈ ਜਿਓ, ਠੀਕ ਆ ਜੀ। ਸੋ 51,000 ਦੀ ਆ, ਦੁੱਧ ਕਰਮਾਂ ਵਾਲੀ ਨੇ ਚੰਗਾ ਚਵਾਈ ਜਾਣਾ, ਠੀਕ ਆ ਜੀ। ਹੁਣ ਤੁਹਾਨੂੰ ਦੱਸ ਹੀ ਦਿੱਤੀ ਸਟਾਰਟਿੰਗ, ਜਿਹੜਾ ਹੁਣ ਮੌਕੇ ਦਾ ਭਾਜੀ ਜੋਗਿੰਦਰ ਸਿੰਘ ਉਹਨਾਂ ਦੇ ਘਰੋਂ ਕਿਸੇ ਨੇ ਚੋਕੇ ਲਿਜਾਣਾ, ਉਹ ਦੁੱਧ ਦੀ ਗੱਲਬਾਤ ਕਰਾਂਗੇ, ਠੀਕ ਆ ਜੀ। ਕੋਈ ਨਜਾਇਜ਼ ਗੱਲ ਨਹੀਂ ਹੋਊਗੀ। ਬਾਕੀ ਜਿਹੜਾ ਹੁਣ ਮੌਕੇ ਤੇ ਤੁਸੀਂ ਚੋ ਲੈਣਾ, ਦੋ ਵਹਿੜਾਂ ਥੱਲੇ ਦੁੱਧ ਤੁਹਾਨੂੰ ਦੱਸ ਦਿੱਤਾ 51,000 ਦੀ, ਠੀਕ ਆ। ਇੱਧਰ ਇੱਕ ਤੁਹਾਨੂੰ ਵਹਿੜ ਆਪਾਂ ਗਾਂ ਵਿਖਾ ਦਿੰਨੇ ਆ, ਵਜਨ ਕੱਦ ਕਾਠ ਤੁਸੀਂ ਇਹ ਸਾਹਮਣੇ ਦੇਖ ਲਓ ਕਰਮਾਂ ਵਾਲੀ, ਇਹਦੀ ਵੀ ਚੰਗੀ ਸ਼ਾਇਦੀ ਤਸੱਲੀ ਆਈ ਹੈ ਭਾਜੀ।
ਬਹੁਤ ਜ਼ਿਆਦੀ ਜੀ।
ਤੇ
ਇਹ ਹੈਗੀ ਯਾਰ ਕਿ ਦੂਜਾ ਸੂਆ ਵਾ, ਵੇਖਣ ਨੂੰ ਤੀਜਿਆਂ ਚ ਆਉਂਦਾ ਹੀ ਆ।
ਠੀਕ ਆ ਜੀ।
ਤੇ ਪਹਿਲੇ ਸੂਏ 22-23 ਲੀਟਰ ਇਹਨੇ ਗਾਂ ਨੇ ਦੁੱਧ ਚਵਾਇਆ ਵਾ।
ਹਾਂ
ਅਜੇ ਬਿਲਕੁਲ ਸ਼ਾਇਦ 2 ਲੈ ਜੇ, 4 ਲੈ ਜੇ, ਠੰਡੀ ਧੀਰੀ ਬੜੀ ਆ, ਉਹ ਗੱਲ ਕਰਨ ਵਾਲੀ ਨਹੀਂ ਆ।
ਹੂੰ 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 ਲੋ ਵੀ ਗਾੜ ਵੇਖੋ ਦੋਸਤੋ ਸਟਾਰਟਿੰਗ ਦੀ ਕਰਮਾਂ ਵਾਲੀ ਦੀ ਝੁੰਗੀ ਆ ਗਈ ਆ, ਠੀਕ ਆ ਜੀ।
ਤੇ ਹਾਂ, ਬਾਕੀ ਹੈਗੀ ਵੀ ਝੁੰਗੀ ਆ। ਹਾਂਜੀ, ਹਾਂ ਝੁੰਗੀ ਆ।
ਸਿੰਗ ਜਿਹੜੇ ਗਾਂ ਨੂੰ ਬਿਲਕੁਲ ਸਿੰਗ ਚੈੱਕ ਕਰਾ ਦੇ ਜੇ ਹੈਗੇ, ਝੁੰਗੀ ਆ ਗਈ ਆ। ਦੂਜਾ ਸੂਆ ਕੋਈ ਤੀਜੇ ਲੱਗਦੀ ਹੋਊਗੀ ਕਿਸੇ ਭਰਾ ਨੂੰ, ਤੀਜੇ ਵੀ ਹੋ ਸਕਦੀ ਹੈ, ਪਰ ਦੂਜਾ ਸੂਆ, ਠੀਕ ਆ।
ਖੋਲ ਆਏ ਮੂੰਹ ਕਰਦਾ।
ਕਈ ਵਾਰ ਪਸ਼ੂ ਪਹਿਲਾ ਸੂਆ ਬਣਦਾ ਥੋੜਾ ਜਿਹਾ ਪੁੱਜ ਗਏ ਆ, ਦੂਜਾ ਸੂਆ ਲੇਵੇ ਦੀ ਆ ਬਣਤਰ ਆ, ਠੀਕ ਆ ਜੀ।
ਹਾਂ, ਠੰਡੀ ਬੜੀ ਆ।
ਅੱਗੋਂ ਵੇਖੋ ਤੁਸੀਂ ਸਟਾਰਟਿੰਗ ਕਿੱਥੋਂ ਆ, ਠੀਕ ਆ। ਤੇ ਬੈਕ ਸਾਈਡ ਸਾਰ ਦੇ ਨਾਲ ਸੂ ਦੇ ਨਾਲ ਜਿਹੜਾ ਦੋਸਤੋ ਲੇਵਾ ਬਣਾਈ ਫਿਰਦੀ ਕਰਮਾਂ ਵਾਲੀ, ਹਜੇ ਦਿਨ ਲੈ ਜਾਊਗੀ ਆਰਾਮ ਨਾਲ, ਹਨਾ।
ਉਹ 3 ਲੈ, 4 ਲੈ, 5 ਵੀ ਖੜ ਸਕਦੀ ਆ।
ਹਾਂ
ਉਹ ਤਾਂ 22 ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਆ।
ਲਓ ਜੀ, ਠੀਕ ਆ ਜੀ।
ਹਾਂ
ਬਾਕੀ ਲੇਵਾ ਕਰਮ ਵਾਲੀ ਨੇ ਪਰਾਤ ਜਿੱਡਾ ਬਣਾ ਲਿਆ, ਠੀਕ ਆ।
ਹਾਂ, ਦੁੱਧ ਵਰਗੀ 25-26 ਚ ਬਹੂਗਾ ਇਹ।
ਹਾਂ ਹਾਂ ਆਹ ਦੇਖੋ ਜੀ।
ਥਣ ਮੁੱਠੀ ਵਾਲਾ ਸੰਧੂ ਸਾਹਿਬ ਆ, ਇਹ ਸ਼ਹਿਦ ਚ ਆਉਂਦੀ ਹੈ।
ਹਾਂ ਹਾਂ ਬਿਲਕੁਲ। ਲਓ ਜੀ, ਠੀਕ ਆ ਜੀ। ਬਾਕੀ ਥਣ ਬੜਾ ਸਵਾਦੀ ਆ, ਨਾ ਕੋਈ ਨਜਾਇਜ਼ ਲੰਬਾ, ਤੇ ਬਾਕੀ ਥਣ ਹੱਥੀ ਚਵਾਈ ਵਾਲਾ ਹੀ ਹੈ, ਠੀਕ ਆ ਜੀ। ਬਾਕੀ ਜਿਹੜੇ ਭਰਾਵਾਂ ਕੋਲ ਚਲੋ ਫਾਰਮਾਂ ਦੇ ਵਿੱਚ ਮਸ਼ੀਨਾਂ ਅਵੇਲੇਬਲ ਨੇ, ਮਸ਼ੀਨੀ ਚਵਾਈ ਦੇ ਵਿੱਚ ਵੀ ਆ, ਦੋਵਾਂ ਪਾਸੇ ਬੈਠ ਕੇ ਹੱਥੀ ਚਵਾਈ ਵੀ ਕੋਈ ਕਰ ਸਕਦਾ। ਸਫਾਈਆਂ ਪਿੰਡੇ ਪੁੰਡੇ ਦੀਆਂ ਪੂਰੀਆਂ ਨੇ, ਹੁਣ ਆਪਾਂ ਮੌਕੇ ਤੇ ਦੇਖ ਰਹੇ ਹਾਂ, ਉਹ ਗੱਲਬਾਤ ਕਰਾਂਗੇ। ਚਮਕ ਤਾਂ ਕੋਈ ਪਿੰਡੇ ਦੀ ਪੂਰੀ ਆ, ਬਾਕੀ ਲੇਵੇ ਤੇ ਕੋਈ ਵਾਧੂ ਘਾਟੂ ਨਿਸ਼ਾਨ ਨਹੀਂ ਨਜ਼ਰ ਆਊਗਾ, ਠੀਕ ਆ। ਥਣ ਤੁਹਾਡੇ ਸਾਹਮਣੇ ਚਾਰੇ ਥਣ ਆ, ਕੋਈ ਛਾਂਗ ਬੱਚਾ ਫੋੜ ਨਹੀਂ ਹੈਗੀ ਨਾਲ।
ਪਿੱਛੇ ਭਾਰ ਦੀ ਗਰੰਟੀ ਹੋਊ, ਆਪਣੀ ਥਣ ਦੀ ਗਰੰਟੀ ਹੋਊਗੀ।
ਬਸ ਠੀਕ ਆ ਜੀ।
ਹਾਂ ਹਾਂ, ਦੋ ਗਰੰਟੀਆਂ ਫੁੱਲ ਦੀਆਂ।
ਆ ਗੱਬਣ ਪਸ਼ੂ ਦੀ ਤੇ ਦੋ ਜਿਹੜੀਆਂ ਬਿਲਕੁਲ ਗਰੰਟੀਆਂ ਤਸੱਲੀਆਂ ਬਣਦੀਆਂ ਜੀ, ਉਹ ਦੇ ਦਿੱਤੀਆਂ ਨੇ, ਠੀਕ ਆ ਜੀ।
ਹਾਂਜੀ
ਕੋਈ ਕਿਸੇ ਰਕਮ ਦੀ ਪਿੱਛੇ ਭਾਰ ਦੀ ਜਾਂ ਤਿੱਪਣ ਦੇ ਵਿੱਚ ਕੋਈ ਅਚਾ ਨਹੀਂ ਹੋਊਗੀ, ਕੋਈ ਮੁਸ਼ਕਲ ਨਹੀਂ ਹੋਊਗੀ, ਠੀਕ ਆ।
ਹਾਂਜੀ, ਕੋਈ ਨਹੀਂ ਹੋਊਗੀ।
ਬਾਕੀ ਆਹ ਲੇਵੇ ਦੀ ਢਿੱਲ ਢੁੱਲ ਹਜੇ ਨਾਰਮਲੀ ਦੱਸ ਰਹੀ ਹੈ ਵੀ ਤਕਰੀਬਨ 2 ਤੋਂ 4 ਦਿਨ ਹਜੇ ਕੱਢ ਸਕਦੀ ਹੈ ਕਰਮਾਂ ਵਾਲੀ।
ਕੱਢ ਸਕਦੀ, 4 ਦਿਨ ਕੱਢਣੇ ਗਾਣੇ ਨੇ।
ਹਾਂ, ਲੈ ਵੀ ਜਸ਼ਨ, ਇਧਰੋਂ ਪੁੱਤ ਕਰਾ ਦੇ ਚੈੱਕ, ਠੀਕ ਆ ਜੀ। ਇਧਰ ਬਹਿਣੀ ਵਾਲੇ ਪਾਸਿਓਂ ਵੀ ਦਿਖਾ ਦਿਓ। ਬਾਕੀ ਬਣਤਰ ਲੇਵੇ ਦੀ ਚੰਗੀ ਆ, ਚਲੋ ਦੁੱਧ ਦੇ ਵਿੱਚ ਵੀ ਕਰਮਾਂ ਵਾਲੀ ਚੰਗਾ ਯੋਗਦਾਨ ਪਾ ਦਊਗੀ। ਤਾਂ ਰੇਟ ਵੀ ਇਹਦਾ ਬਿਲਕੁਲ ਜੈਨੂਅਨ ਤੇ ਜਾਇਜ਼ ਹੀ ਭਾਈ ਤੋਂ ਕਰਵਾ ਦਾਂਗੇ ਵੀ ਜਿਹੜਾ ਲੈਣ ਦੇਣ ਪਹਿਲਾਂ ਵੈੜਾਂ ਦੇ ਵੀ ਬੜੇ ਜਾਇਜ਼ ਮੁੱਲ ਨੇ, ਇਹ ਵੀ ਜਾਇਜ਼। ਇਹਦਾ ਭਾਜੀ ਪੜਤਾ ਕੀ ਡਿਮਾਂਡ, ਕੀ ਮੁੱਲ ਕਰਾਂਗੇ ਤਾਂ?
ਗਾਂ ਤੇ 70 75,000 ਦੀ, ਆਪਾਂ ਦੇਣੀ 65,000 ਦੀ।
ਹਾਂਜੀ, 65,000 ਦੀ।
ਹਾਂਜੀ, 65,000 ਦੇ ਦੇਣੀ।
ਠੀਕ ਆ ਜੀ। ਕੋਈ ਲੈਸ ਲੂਸ ਕਰ ਦਈਏ ਭਾਜੀ?
ਕੋਈ ਛੱਡ ਦਾਂਗੇ ਛੋਟ ਛੱਪਾ ਚੋਂ।
ਲਓ ਜੀ, 65,000 ਦੇ ਵਿੱਚੋਂ 64 ਦੀ।
ਹਾਂ, 1000 ਹੋਰ ਛੱਡ ਦਾਂਗੇ, 64 ਦੀ ਗਾਂ ਦੇ ਦੇਣੀ।
ਲਓ ਜੀ, 64,000 ਦੀ।
ਹਾਂਜੀ,
ਉਦਾਂ ਠੰਡੀ ਧੀਰੀ ਆ, ਮਾੜਾ ਜਿਹਾ ਫੇਰ ਕੈਮਰਾ ਮਾਰ ਕੇ ਤੁਹਾਨੂੰ ਤਸੱਲੀ ਕਰਾ ਦਿੰਦੇ ਆ।
ਮੈਂ ਤਾਂ ਕੋਈ ਗੱਲ ਹੀ ਨਹੀਂ, ਭਾ ਦੋਵੇਂ ਬਣੀ ਬਹਿ ਜਾ ਕੋਈ।
ਕੋਈ ਇਹ ਨਹੀਂ ਵੀ ਕੋਈ ਛਟਾਕ ਵਾਲਾ, ਕੋਈ ਲੱਤਾਂ ਮਾਰਨ ਵਾਲੀ ਨਹੀਂ ਗੀ, ਠੀਕ ਆ।
ਨਾ ਨਾ ਨਾ,
ਬਾਕੀ ਮਾਲ ਚਲੋ ਇਹਨਾਂ ਕੋਲ ਸਾਫ ਸੁਥਰਾ ਹੀ ਆਉਂਦਾ, ਚਲੋ ਹਰੇਕ ਭੈਣ ਭਰਾ ਲੈ ਕੇ ਜਾਂਦਾ।
ਤੇ ਦੁੱਧ ਵੀ 25 ਕਿਲੋ ਚਵਾਏਗੀ।
ਹਾਂ, ਤੇ ਚਵਾ ਜਾਊਗੀ ਦੁੱਧ ਹਨਾ।
ਹਾਂਜੀ,
ਹਾਂ, ਸੋ ਇਹ ਵੈੜ ਦੋਸਤੋ ਜਿਹੜੀ ਆਪਾਂ ਤੁਹਾਨੂੰ ਦਿਖਾਤੀ ਆ, ਗੱਬਣ ਪੂਰੀ ਤਿਆਰੀ ਦੇ ਉੱਤੇ ਆ, ਠੀਕ ਆ। ਤੇ ਸੂਪੇ ਕਰਮ ਵਾਲੀ ਦੋ ਨੂੰ ਸੂਪੇ, ਚੌਂ ਦਿਨਾਂ ਨੂੰ ਸੂਪੇ, ਕੋਈ ਸਫ਼ਰ 'ਚ ਜਾਂਦੇ ਆ ਕੋਈ 2 ਦਿਨ ਕੱਢ ਕੇ ਸੂਪੇ। ਬਾਕੀ ਮੇਰੇ ਭਰਾ ਵਿਜ਼ਿਟ ਕਰਕੇ ਬੇਸ਼ੱਕ ਤਿੱਪ ਕੇ ਭਰਾ ਕੇ ਤਸੱਲੀ ਕਰੋ, ਕਿਉਂ ਗੱਬਣ ਇਹ ਵੈੜ ਆ, ਜੋ ਤਸੱਲੀ ਹੁਣ ਮੌਕੇ ਤੇ ਤੁਹਾਨੂੰ ਦੇ ਸਕਦੇ ਭਾਜੀ ਨੇ ਉਹ ਦੇ ਦਿੱਤੀਆਂ ਨੇ।
ਬੇਸ਼ੱਕ ਉਹ ਬਿਆਨਾ ਕਰ ਲੈ, ਸੂਈ ਸਵਾਈ ਲੈ ਜੇ, ਫੁੱਲ ਗਰੰਟੀ ਦੀ।
ਆਹ ਬਿਲਕੁਲ ਜੀ, ਬਿਲਕੁਲ।
ਹਾਂ
ਤੇ ਇਹ ਭਾਜੀ ਅੱਜ ਤਿੰਨ ਹੀ ਆਪਣੇ ਕੋਲ ਵੈੜਾਂ ਨੇ, ਠੀਕ ਆ ਜੀ।
ਹਾਂਜੀ, ਤਿੰਨ ਹੀ
ਤੇ ਮਾਲ ਤਕਰੀਬਨ ਚਲੋ ਮੈਨੂੰ ਲੱਗਦਾ ਵੀ ਲਿਆਂਦਾ ਤੁਸੀਂ ਫਿਰ ਵਿਕ ਵੁਕ ਗਿਆ ਤੇ ਇੱਕ ਦੋ ਦਿਨਾਂ ਦੇ ਵਿੱਚ ਇਕੱਠਾ ਕੁੱਠਾ ਕੀਤਾ ਹੋਊਗਾ।
ਫਿਰ ਵੀ ਅੱਗੇ ਮਾਲ ਲੱਗਿਆ ਹੈਗਾ ਸੀ, ਦੋਵੇਂ ਵੇਖ ਗਈਆਂ ਤੇ ਹੁਣ ਅੱਜ ਹੀ ਸਾਨੂੰ ਫਿਰ ਉਹ ਵੇਗੀਆਂ ਦੋਵੇਂ ਗਾਈ।
ਨਾ ਜੀ,
ਮੈਨੂੰ ਭਰਾ ਮੈਂ ਕਿਹਾ ਅੱਜ ਵੀਡੀਓ ਪਾਉਣੀ ਤੇ ਭਰਾ ਸਾਡਾ ਆਉਂਦੇ ਆ ਤੇ ਨਾਲ ਦਰਸ਼ਨ ਮੇਲੇ ਦੇ ਹੋ ਦੇਣਗੇ ਤੇ ਨਾਲ ਇਦਾਂ ਭੈਣ ਭਰਾ ਨਾਲ ਹੋਰ ਜੁੜ ਜਾਂਦੇ ਨੇ।
ਬਿਲਕੁਲ ਜੀ, ਬਿਲਕੁਲ। ਚਲੋ ਇਸੇ ਤਰ੍ਹਾਂ ਹੀ ਬਸ, ਬਿਲਕੁਲ ਜੀ, ਬਿਲਕੁਲ।
ਹਾਂ,
ਇੱਕ ਭਾਜੀ ਆਪਣੇ ਸੰਪਰਕ ਨੰਬਰ ਜਿਹੜੇ ਕਰ ਦਈਏ ਸਾਂਝੇ।
97790 ਤੇ 66037, ਇੱਕ ਹੀ ਨੰਬਰ ਦੇਣਾ ਵਾ,
ਹਾਂਜੀ, ਠੀਕ ਹੈ ਜੀ। ਲਓ ਜੀ, 97790 ਤੇ 66037, ਇਹ ਨੰਬਰਾਂ ਤੇ ਕਾਲ ਕਰ ਲਿਓ, ਠੀਕ ਆ ਜੀ।
37, ਇੱਕ ਹੀ ਨੰਬਰ।
ਇਹ ਭਾਜੀ ਜੋਗਿੰਦਰ ਸਿੰਘ ਹੋਣਾਂ ਦੇ ਕੰਟੈਕਟ ਨੰਬਰ ਨੇ। ਬਾਕੀ ਇਧਰ ਦੋ ਵੜਾ ਤੁਹਾਨੂੰ ਦਿਖਾਤੀਆਂ ਨੇ। ਕਿਸੇ ਭਰਾ ਨੇ ਚਲੋ ਆਨਲਾਈਨ ਸੌਦਾ ਕਰਨਾ ਹੈ, ਹਮੇਸ਼ਾ ਆਪਾਂ ਕਹਿੰਦੇ ਵੀ ਇੱਥੇ ਆਣ ਕੇ ਆਪਣੀ ਨਿਗਾਹ ਦੇ ਵਿੱਚੋਂ ਕੱਢੋ ਪਸ਼ੂ, ਜਾਨਵਰ ਚੰਗੇ ਆ, ਕਿਉਂਕਿ ਤੁਸੀਂ ਵੀ ਕੱਲ ਨੂੰ ਲੰਮਾ ਸਮਾਂ ਜੁੜਨਾ, ਭੈਣ ਭਰਾ ਜੁੜਦੇ ਆ, ਠੀਕ ਆ ਜੀ। ਇੱਥੇ ਆਉਣ ਦਾ ਬਿਲਕੁਲ ਇੱਕ ਵਾਰੀ ਵਿਸ਼ਵਾਸ ਬਣਾਓ, ਉਸ ਤੋਂ ਬਾਅਦ ਬੇਸ਼ੱਕ ਭਾਵੇਂ ਆਨਲਾਈਨ ਸੌਦਾ ਤੁਸੀਂ ਮੰਗਾਈ ਜਾਓ, ਖਰੀਦੀ ਜਾਓ ਤੇ ਗਾਂਹ ਵੇਚੀ ਜਾਓ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।